ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ dal makhani ਦੀ ਰੈਸਪੀ ਦੱਸਾਂਗੀ। dal makhani ਬਣਾਉਣੀ ਤੇ ਹਰ ਕਿਸੇ ਨੂੰ ਆਉਂਦੀ ਹੈ, ਲੇਕਿਨ ਇਹਦਾ ਬਣਾਉਣ ਦਾ ਤਰੀਕਾ ਬਹੁਤ ਹੀ ਅਲੱਗ ਹੁੰਦਾ ਹੈ। ਕਈ ਕਹਿੰਦੇ ਕਿ ਸਾਡੇ ਕੋਲ ਹੋਟਲ ਵਰਗੀ dal makhani ਨਹੀਂ ਬਣਦੀ, ਤੇ ਅੱਜ ਮੈਂ ਤੁਹਾਨੂੰ ਹੋਟਲ ਤੋਂ ਵੀ ਵਧੀਆ dal makhani ਦੀ ਰੈਸਪੀ ਸ਼ੇਅਰ ਕਰਾਂਗੀ। dal makhani ਲਈ ਅਸੀਂ ਮਾਂਹਾਂ ਦੀ ਦਾਲ ਨੂੰ ਤਿੰਨ ਚਾਰ ਘੰਟੇ ਪਹਿਲਾਂ ਹੀ ਭਿਉਂ ਲਿਆ ਸੀ ਤੇ ਨਾਲ ਹੀ ਰਾਜਮਾਂਹ ਨੂੰ ਵੀ ਭਿਉਂ ਲਿਆ ਸੀ। ਜਦੋਂ ਵੀ dal makhani ਬਣਾਉਣੀ ਹੁੰਦੀ ਹੈ, ਇਸ ਨੂੰ ਜਾਂ ਤਾਂ ਰਾਤ ਨੂੰ ਭਿਉਂ ਲਓ ਜਾਂ ਤਿੰਨ ਚਾਰ ਘੰਟੇ ਪਹਿਲਾਂ ਹੀ ਭਿਉਣਾ ਪੈਂਦਾ, ਫੇਰ ਹੀ ਵਧੀਆ dal makhani ਬਣਦੀ ਹੈ। ਇਸ ਨੂੰ ਅਸੀਂ ਇੱਕ ਕੁੱਕਰ ਦੇ ਵਿੱਚ ਪਾ ਦਾਂਗੇ। ਇਹਨੂੰ ਪਾਣੀ ਨਾਲ ਅਸੀਂ ਤਿੰਨ ਚਾਰ ਵਾਰੀ ਧੋ ਲਿਆ ਸੀ, ਹੁਣ ਇਹਨੂੰ ਕੁੱਕਰ ਦੇ ਵਿੱਚ ਪਾ ਦਾਂਗੇ। ਇਹਦੇ ਵਿੱਚ ਐਡ ਕਰ ਦਾਂਗੇ ਇੱਕ ਗਲਾਸ ਪਾਣੀ। ਅੱਧਾ ਗਲਾਸ ਹੋਰ ਮੈਂ ਪਾਣੀ ਐਡ ਕਰਾਂਗੀ। ਗੈਸ ਤੇ ਕੁੱਕਰ ਰੱਖਤਾ, ਗੈਸ ਨੂੰ ਅਸੀਂ ਔਨ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਚਾਰ ਪੰਜ ਲਸਣ ਦੀਆਂ ਕਲੀਆਂ, ਇੱਕ ਚਮਚ ਪਾਵਾਂਗੇ ਨਮਕ, ਇੱਕ ਚਮਚ ਪਾਵਾਂਗੇ ਦੇਗੀ ਮਿਰਚ। ਇਹਦੇ ਨਾਲ ਕਲਰ ਬਹੁਤ ਵਧੀਆ ਦਾਲ 'ਚ ਆਏਗਾ। ਇਹਦੇ 'ਚ ਹਲਦੀ ਨੂੰ ਅਸੀਂ ਸਕਿੱਪ ਕਰਨਾ ਹੈ। ਇੱਕ ਚਮਚ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਦੀ ਜਗ੍ਹਾ ਤੁਸੀਂ ਮੱਖਣ ਵੀ ਪਾ ਸਕਦੇ ਹੋ। ਕੁੱਕਰ ਨੂੰ ਅਸੀਂ ਬੰਦ ਕਰ ਦਾਂਗੇ ਤੇ ਇਹਨੂੰ ਪੰਜ ਛੇ ਸੀਟੀਆਂ ਲਵਾਵਾਂਗੇ। ਦਾਲ ਨੂੰ ਚੰਗੀ ਤਰ੍ਹਾਂ ਅਸੀਂ ਗਾਲਣਾ ਆ। ਦਾਲ ਨੂੰ ਉਬਾਲਣੇ ਦੂਜੇ ਚੁੱਲ੍ਹੇ 'ਚ ਰੱਖਤਾ। ਹੁਣ ਉੱਧਰ ਅਸੀਂ ਬਣਾਵਾਂਗੇ ਜੀਰਾ ਰਾਈਸ। dal makhani ਨਾਲ ਜੀਰਾ ਰਾਈਸ ਖਾਣ ਦਾ ਬਹੁਤ ਹੀ ਸਵਾਦ ਆਉਂਦਾ ਹੈ। ਗੈਸ 'ਤੇ ਮੈਂ ਕੜਾਹੀ ਰੱਖਤੀ ਹੈ। ਹੁਣ ਇੱਕ ਚਮਚ ਪਾਵਾਂਗੇ ਦੇਸੀ ਘਿਓ। ਅਸੀਂ ਜੀਰਾ ਰਾਈਸ ਬਣਾਉਣ ਲੱਗੇ ਹਾਂ ਤੇ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਜੀਰਾ। ਜੀਰਾ ਥੋੜ੍ਹਾ ਜ਼ਿਆਦਾ ਹੀ ਰੱਖਣਾ, ਕਿਉਂਕਿ ਜੀਰਾ ਜ਼ਿਆਦਾ ਹੀ ਰੱਖਣਾ। ਹੁਣ ਪਾ ਦਾਂਗੇ ਇਹਦੇ ਵਿੱਚ ਚੌਲ। ਮੈਂ ਪਹਿਲੇ ਹੀ ਭਿਉਂ ਲਿਆ ਸੀ। ਜਦੋਂ ਵੀ ਤੁਸੀਂ ਚੌਲ ਬਣਾਉਣੇ ਹੁੰਦੇ, ਅੱਧਾ ਘੰਟਾ ਪਹਿਲੇ ਹੀ ਭਿਉਂ ਲਿਆ ਕਰੋ। ਜਿੰਨੇ ਤੁਹਾਡੇ ਚੌਲ ਹੁੰਦੇ ਆ, ਉਹਦੇ ਤੋਂ ਡਬਲ ਪਾਣੀ ਪਾਉਣਾ ਹੁੰਦਾ ਚੌਲਾਂ 'ਚ। ਗਲਾਸ, ਦੋ, ਤਿੰਨ। ਮੈਂ ਇਹਦੇ 'ਚ ਤਿੰਨ ਗਲਾਸ ਪਾਣੀ ਪਾ ਲਿਆ ਤੇ ਇਹਨੂੰ ਹੁਣ ਅਸੀਂ ਢੱਕ ਦਾਂਗੇ ਤੇ ਸਿਮ ਗੈਸ 'ਤੇ ਚੌਲ ਬਣਾ ਲੈਣੇ ਆ। ਦੂਜੀ ਸਾਈਡ 'ਤੇ ਦਾਲ ਬਣਦੀ ਪਈ ਹੈ। ਚੁਟਕੀ ਕੁ ਨਮਕ ਪਾਵਾਂਗੇ ਵਿੱਚ। ਹਾਂਜੀ ਦੋਸਤੋ, dal makhani 'ਚ ਪਿਆਜ਼ ਤੇ ਪੈਂਦਾ ਨਹੀਂ, ਨਾ ਹੀ ਜ਼ਿਆਦਾ ਮਸਾਲੇ ਪੈਂਦੇ ਆ। ਅਸੀਂ ਲਿਆ ਲਸਣ ਤੇ ਤਿੰਨ ਚਾਰ ਹਰੀਆਂ ਮਿਰਚਾਂ। ਲਸਣ ਤੇ ਹਰੀਆਂ ਮਿਰਚਾਂ ਨੂੰ ਪੀਹ ਲਿਆ ਤੇ ਅਸੀਂ ਲਏ ਆ ਤਿੰਨ ਲਾਲ ਟਮਾਟਰ। dal makhani 'ਚ ਪਿਆਜ਼ ਨਹੀਂ ਪੈਂਦਾ, ਇਸ ਕਰਕੇ ਲਾਲ ਟਮਾਟਰ ਪੈਂਦੇ। ਮੈਂ ਲਏ ਤਿੰਨ ਲਾਲ ਟਮਾਟਰ। ਇਸ ਨੂੰ ਇਸ ਤਰ੍ਹਾਂ ਕੱਟ ਲਾ ਕੇ ਇਸ ਨੂੰ ਪਾਣੀ 'ਚ ਉਬਾਲ ਲਾਂਗੇ ਤਾਂ ਕਿ ਇਹਦੀ ਗਰੇਵੀ ਵਧੀਆ ਬਣੇ। ਅਸੀਂ ਇੱਕ ਫਰਾਈ ਪੈਨ 'ਚ ਪਾਣੀ ਰੱਖ ਦਾਂਗੇ ਤੇ ਟਮਾਟਰਾਂ ਨੂੰ ਪਾਣੀ ਵਿੱਚ ਇਸ ਤਰ੍ਹਾਂ ਉਬਾਲ ਲੈਂਦੇ ਹਾਂ।
ਟਮਾਟਰਾਂ ਨੂੰ ਉਬਾਲ ਕੇ ਪਾਉਣ ਨਾਲ ਦਾਲ ਬਹੁਤ ਵਧੀਆ ਬਣਦੀ ਆ ਤੇ ਗ੍ਰੇਵੀ ਬਹੁਤ ਹੀ ਸਮੂਥ ਬਣਦੀ ਆ। ਨਾਲ ਪਾ ਦਾਂਗੇ ਲਾਲ ਮਿਰਚਾਂ, ਇਹਦੇ ਨਾਲ ਦਾਲ ਦਾ ਕਲਰ ਵਧੀਆ ਆਏਗਾ। ਆਪਾਂ ਬਿਨਾਂ ਛਿਲਕੇ ਤੋਂ ਹੀ ਦਾਲ ਵਿੱਚ ਟਮਾਟਰ ਪਾਣੇ ਆ, ਤਾਂ ਉਬਾਲਣ ਨਾਲ ਇਹਦਾ ਛਿਲਕਾ ਲੱਥ ਜਾਂਦਾ ਹੈ, ਜਲਦੀ ਲੱਥ ਜਾਂਦਾ ਹੈ। ਲੋ ਜੀ, ਟਮਾਟਰ ਸਾਡੇ ਹੋ ਗਿਆ। ਹੁਣ ਅਸੀਂ ਦਾਲ ਨੂੰ ਤੜਕਾ ਲਾਵਾਂਗੇ। ਤੇਲ ਇੱਕ ਦੋ ਚਮਚੀ ਪਾਉਣਾ ਆ। ਹੁਣ ਪਾਵਾਂਗੇ ਇੱਕ ਚਮਚਾ ਮੱਖਣ। ਮੈਂ ਘਰ ਦਾ ਹੀ ਮੱਖਣ ਲਿਆ ਆ, ਤੁਸੀਂ ਕੋਈ ਵੀ ਮੱਖਣ ਲੈ ਸਕਦੇ, ਬਾਜ਼ਾਰ ਵਾਲਾ ਜਾਂ ਘਰ ਵਾਲਾ। ਟਮਾਟਰਾਂ ਨੂੰ ਅਸੀਂ ਪਲੇਟ 'ਚ ਕੱਢ ਲਾਂਗੇ, ਨਾਲ ਹੀ ਅਸੀਂ ਮਿਰਚਾਂ ਨੂੰ ਕੱਢ ਲਾਂਗੇ। ਇਸ ਦੇ ਛਿਲਕੇ ਉਤਾਰ ਦਾਂਗੇ। ਟਮਾਟਰਾਂ ਦੇ ਛਿਲਕੇ ਲਾਹ ਤੇ ਆ ਤੇ ਇਸ ਨੂੰ ਅਸੀਂ ਛੋਟੇ ਛੋਟੇ ਪੀਸ ਕੱਟ ਕਰ ਲਾਂਗੇ, ਇਹ ਜਲਦੀ ਠੰਡੇ ਹੋ ਜਾਣਗੇ। ਤੇਲ ਵਿੱਚ ਅਸੀਂ ਜੀਰਾ ਤੇ ਦੇਗੀ ਮਿਰਚ ਪਾ ਦਿੱਤੀ ਹੈ। ਇਹਦੇ ਵਿੱਚ ਪਾ ਦਾਂਗੇ ਪੀਸੇ ਦਾ ਲਸਣ, ਹਰੀ ਮਿਰਚ। ਅਸੀਂ ਪਾਤੇ ਲਾਲ ਟਮਾਟਰ, ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ ਤਾਂ ਜੋ ਮਸਾਲੇ ਨਾਲ ਨਾ ਲੱਗਣ। ਤੁਸੀਂ ਇਹਦੇ ਵਿੱਚ ਟਮਾਟਰਾਂ ਦੀ ਪਿਊਰੀ ਵੀ ਪਾ ਸਕਦੇ ਹੋ। ਕੜਛੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ ਇਸ ਤਰ੍ਹਾਂ। ਇਹਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਤੜਕਾ ਆਪਣਾ ਤੇਲ ਨਹੀਂ ਛੱਡ ਦਿੰਦਾ ਤੇ ਪਾਣੀ ਖਤਮ ਨਹੀਂ ਹੋ ਜਾਂਦਾ। ਦੇਖੋ, ਤੜਕਾ ਸਾਡਾ ਭੁੱਜ ਗਿਆ, ਕਿੰਨਾ ਵਧੀਆ ਕਲਰ ਆ ਤੜਕੇ ਦਾ। ਇਹ ਦੇਖੋ ਦਾਲ, ਕਿੰਨਾ ਵਧੀਆ ਦਾਲ ਦਾ ਕਲਰ ਆਇਆ। ਤੜਕਾ ਸਾਡਾ ਭੁੱਜ ਗਿਆ, ਹੁਣ ਇਹਦੇ ਵਿੱਚ ਅਸੀਂ ਦਾਲ ਪਾਵਾਂਗੇ। ਪਾਵਾਂਗੇ ਅਸੀਂ ਦਾਲ। ਦੇਖੋ, ਦਾਲ ਦੀ ਕਿੰਨੀ ਵਧੀਆ ਖੁਸ਼ਬੂ ਆਉਣ ਡਈ ਹੈ। ਦਾਲ ਪਾ ਕੇ ਤੇ ਅਸੀਂ ਕੜਛੀ ਦੇ ਨਾਲ ਇਸ ਨੂੰ ਅੱਧਾ ਅੱਧਾ ਹਿਲਾਉਂਦੇ ਰਹਿਣਾ।
ਦਾਲ ਸਾਡੀ ਰਿੱਝ ਗਈ। ਹੁਣ ਉਹਦੇ ਵਿੱਚ ਪਾਵਾਂਗੇ ਇੱਕ ਚਮਚ ਮੱਖਣ। ਮੱਖਣ ਨੂੰ ਦਾਲ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਮੱਖਣ ਪਾ ਕੇ ਦਾਲ ਨੂੰ ਅੱਧਾ ਕੁ ਮਿੰਟ ਜਾਂ ਇੱਕ ਮਿੰਟ ਰਿੱਝਣ ਦੇਵਾਂਗੇ। ਤਵੇ ਉੱਪਰ ਇੱਕ ਚਮਚ ਮੇਥੀ ਪਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਨਾਲ ਮੇਥੀ ਦਾ ਕੱਚਾਪਨ ਨਿਕਲ ਜਾਂਦਾ ਆ ਤੇ ਉਸ ਨੂੰ ਦਾਲ ਵਿੱਚ ਪਾ ਦਾਂਗੇ। ਦਾਲ ਵਿੱਚ ਮੇਥੀ ਪਾਉਣ ਨਾਲ ਬਹੁਤ ਹੀ ਸਵਾਦ ਆਉਂਦਾ। ਨਾਲ ਹੀ ਪਾ ਦਾਂਗੇ ਦਾਲ ਵਿੱਚ ਗਰਮ ਮਸਾਲਾ ਤੇ ਦਾਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲੋ ਜੀ, dal makhani ਸਾਡੀ ਬਣ ਗਈ ਆ। ਇਹ ਰੈਸਟੋਰੈਂਟ ਨਾਲੋਂ ਵੀ ਵਧੀਆ ਤੇ ਸਵਾਦ ਬਣੀ ਆ। ਤੁਸੀਂ ਵੀ ਇਸ ਨੂੰ ਬਣਾ ਕੇ ਜ਼ਰੂਰ ਖਾਇਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਬਾਏ ਬਾਏ, ਫਿਰ ਮਿਲਾਂਗੇ ਅਗਲੀ ਵੀਡੀਓ 'ਚ।